ਦਿਖਾਉਣੇ ਆ ਡਿੰਪੀ ਚੰਦਭਾਨ ਦਾ ਘਰ। ਉਹ ਜਿਹੜਾ ਫਿਲਮਾਂ ਵਾਲਾ ਐਕਟਰ ਜਿਹੜਾ ਪੰਮਾ, ਜਿਹੜਾ ਕਹਿੰਦਾ ਮੈਂ ਪੰਮਾ ਬੋਲਦਾ, ਉਹ ਇੱਥੇ ਪੜ੍ਹਦਾ ਰਿਹਾ ਇਸੇ ਕਾ ਇਹ ਚ- ਡਿੰਪੀ ਚੰਦਭਾਨ ਦਾ ਘਰ ਸੀਗਾ। ਤੇ ਜੀ ਆਪਾਂ ਪਹੁੰਚ ਗਏ ਆ ਕੋਟਕਪੂਰੇ ਸ਼ਹਿਰ ਦੇ ਬਿਲਕੁਲ ਗੁਰਦੁਆਰਾ ਲੱਖੀ ਜੰਗਲ ਸਾਹਿਬ ਇੱਥੇ ਜਿਹੜਾ ਬਣਿਆ ਹੋਇਆ। ਚੰਗੇ ਚੰਗੇ ਬ੍ਰਾਂਡ ਆਏ ਹੋਏ ਆ, ਜਿਵੇਂ K F C, Puma ਹੋ ਗਿਆ, ਬਰਗਰ। ਇੱਥੇ ਸਵਰਨ ਸਿੰਘ ਟਹਿਣਾ ਜਿਹੜਾ ਕਦੇ ਪੜ੍ਹਦਾ ਰਿਹਾ ਸੀ। ਨਵੇਂ ਵਲੌਗ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਦੇ ਵਲੌਗ 'ਚ ਆਪਾਂ ਚੱਲੇ ਆਂ ਬਠਿੰਡੇ ਦੇ ਏਅਰਪੋਰਟ ਤੇ, ਤੇ ਨਾਲੇ ਲੈ ਕੇ ਚੱਲਦੇ ਆਂ ਤੁਹਾਨੂੰ ਨਾਲ ਨਾਲ, ਤੇ ਬਣੇ ਰਿਹਾ ਜੋ ਵੀਡੀਓ ਦੇ ਨਾਲ। ਤੇ ਕਰਦੇ ਆਂ ਘਰੋਂ ਸਫ਼ਰ ਸ਼ੁਰੂ, ਤੇ ਕਾਰ ਦੇ ਵਿੱਚ ਆਪਾਂ ਬੈਠ ਗਏ ਆ ਤੇ ਤੇ ਚੱਲਦੇ ਲੈ ਕੇ ਤੁਹਾਨੂੰ ਬਠਿੰਡੇ ਏਅਰਪੋਰਟ ਤੇ। ਵੱਡਾ ਰੋਡ ਆ ਜਿਹੜਾ ਨੈਸ਼ਨਲ ਹਾਈਵੇ ਚੁਰੰਜਾ, ਤੇ ਇੱਥੋਂ ਪਹਿਲਾਂ ਆਪਾਂ ਪਵਾਉਣੇ ਆ ਤੇਲ। ਇਹ ਆਪਣੇ ਪਿੰਡ ਦੇ ਵਿੱਚ ਹੀ ਪੰਪ ਬਣਿਆ ਹੋਇਆ ਵਾ ਤੇ ਤੇਲ ਵੀ ਇਹਨਾਂ ਦਾ ਵਧੀਆ ਹੁੰਦਾ ਵਾ। ਇਹ ਜਿਹੜਾ ਏਅਰਪੋਰਟ ਆ ਹੈਗਾ ਇਹ ਬਠਿੰਡੇ ਤੋਂ ਗਿੱਦੜਬਾਹੇ ਵਾਲੇ ਰੋਡ ਤੇ। ਜੇ ਆਪਾਂ ਬਠਿੰਡੇ ਵਿੱਚ ਦੀ ਜਾਂਦੇ ਆ ਸਿੱਧਾ ਇੱਥੋਂ ਤਲਵੰਡੀ ਭਾਈ ਮੁੱਦਕੀ ਵਾਲੇ ਰੋਡ ਤੇ ਬਾਈਪਾਸ ਹੀ ਜਾਂਦੇ ਆ ਸਾਰੇ, ਤੇ ਇੱਧਰ ਦੀ ਆਪਾਂ ਨੂੰ ਵਲ ਪੈ ਜਾਊਗਾ, ਕਿਉਂਕਿ ਬਠਿੰਡੇ ਫਿਰ ਨਹਿਰਾਂ ਦੇ ਨਾਲ ਨਾਲ ਜਿਹੜਾ ਉੱਥੇ ਬਣੇ ਹੋਏ ਆਪਣਾ ਥਰਮਲ ਪਲਾਂਟ, ਉਹਨਾਂ ਦੇ ਮੂਹਰ ਦੀ ਲੰਘਣਾ ਪੈਣਾ ਤੇ ਉਧਰ ਦੀ ਵਲ ਪੈ ਜਾਊਗਾ। ਤੇ ਇਸੇ ਕਰਕੇ ਆਪਾਂ ਜਾਵਾਂਗੇ ਪਿੰਡਾਂ ਵਿੱਚ ਦੀ, ਇੱਥੋਂ ਜੈਤੋ ਵੱਲ ਦੀ ਜਾਵਾਂਗੇ ਤੇ ਜੈਤੋ ਤੋਂ ਵੇਖਦੇ ਆਪਾਂ ਚੈਣੇ ਵਾਲੇ ਪਿੰਡ ਵਿੱਚ ਦੀ ਜਾਂ ਚੰਦਭਾਨ ਤੋਂ ਹੁੰਨੇ ਆ ਉਧਰ ਨੂੰ, ਉਧਰ ਦੀ ਸ਼ਾਰਟਕਟ ਸਿੱਧਾ ਰਸਤਾ ਪੈ ਜਾਊਗਾ। ਤਕਰੀਬਨ ਤੋਂ ਤਕਰੀਬਨ ਜਿਹੜਾ ਵੀਹ ਤੋਂ ਪੱਚੀ ਕਿਲੋਮੀਟਰ ਦਾ ਫਰਕ ਪੈ ਜਾਊਗਾ। ਅੱਬ ਹੋ ਸਕਦਾ ਜ਼ਿਆਦਾ ਵੀ ਪੈ ਜੇ, ਪਰ ਵੀਹ ਪੱਚੀ ਕਿਲੋਮੀਟਰ ਤਾਂ ਜਾਂ ਫਰਕ ਪੈ ਜਾਊਗਾ। ਜੇ ਆਪਾਂ ਬਠਿੰਡੇ ਵੱਲ ਦੀ ਜਾਂਦੇ ਵੀਹ ਪੱਚੀ ਕਿਲੋਮੀਟਰ ਜ਼ਿਆਦਾ ਪੈਣਗੇ। ਆਹ ਸ਼ਹਿਰ ਜਿਹੜਾ ਮੁੱਦਕੀ ਆ, ਇਹ ਬਾਈਪਾਸ ਰਹਿ ਜਾਂਦਾ ਤੇ ਇੱਥੋਂ ਆਪਾਂ ਵੱਡੇ ਰੋਡ ਹੀ ਜਿਹੜਾ ਬਾਈਪਾਸ ਲੰਘ ਜਾਣਾਗਾ। ਪੁਰਾਣਾ ਰੋਡ ਜਿਹੜਾ ਮੁੱਦਕੀ ਸ਼ਹਿਰ ਵਿੱਚ ਦੀ ਲੰਘਦਾ ਵਾ, ਤੇ ਇਸ ਤੋਂ ਅੱਗੇ ਆਊਗਾ ਫਰੀਦਕੋਟ ਜਿਹੜਾ ਬਾਰਾਂ ਤੇਰਾਂ ਕਿਲੋਮੀਟਰ ਅੱਗੇ। ਬੱਦਲਵਾਈ ਜੀ ਹੋ ਗਈ ਆ ਤੇ ਮੌਸਮ ਸੋਹਣਾ ਬਣ ਗਿਆ ਵਾ ਮੀਂਹ ਵਾਲਾ। ਤੇ ਪਹਿਲਾਂ ਗਰਮੀ ਵੈਸੇ ਬਹੁਤ ਸੀਗੀ। ਆ ਸਾਹਮਣੇ ਵੇਖ ਲਓ ਬਾਈ, ਬੱਦਲ ਬਹੁਤ ਸੋਹਣੇ ਲੱਗਦੇ ਆ ਤੇ ਰੋਡ ਬਿਲਕੁਲ ਜਿਹੜਾ ਇਹ ਸਾਫ਼ ਆ। ਆਪਾਂ ਤਕਰੀਬਨ ਜਿਹੜਾ ਫਰੀਦਕੋਟ ਪਹੁੰਚਣ ਵਾਲੇ ਆ। ਫਰੀਦਕੋਟ ਪਹੁੰਚਣ ਤੋਂ ਪਹਿਲਾਂ ਨਾਲ ਹੀ ਟਹਿਣੇ ਪਿੰਡ ਕੋਲੇ ਆ ਜਿਹੜਾ ਪੈਲੀਕਨ ਪਲਾਜ਼ਾ ਬਣਿਆ ਹੋਇਆ ਵਾ, ਜਿੱਥੇ ਚੰਗੇ ਚੰਗੇ ਬ੍ਰਾਂਡ ਆਏ ਹੋਏ ਆ, ਜਿਵੇਂ K F C, Puma ਹੋ ਗਿਆ, ਬਰਗਰ ਕਿੰਗ ਹੋ ਗਿਆ, ਤੇ ਕਈ ਤਾਂ ਹਜੇ ਪਤਾ ਹੀ ਨਹੀਂ ਇੱਥੇ ਕੀ ਕੁਛ ਆ। ਤੇ ਇੱਥੇ ਲੋਕਾਂ ਦਾ ਬਹੁਤ ਹੜ੍ਹ ਆਉਂਦਾ ਰਾਤ ਨੂੰ, ਬਹੁਤ ਖਾਣ ਪੀਣ ਵਾਸਤੇ ਜਿਹੜੇ ਆਉਂਦੇ ਆ। ਤੇ ਨਾਲ ਹੀ ਜਿਹੜਾ ਹੈਗਾ ਪਿੰਡ ਸਵਰਨ ਸਿੰਘ ਟਹਿਣਾ ਦਾ, ਜਿਹੜਾ ਪ੍ਰਾਈਮ ਏਸ਼ੀਆ ਦਾ ਸੀਨੀਅਰ ਪੱਤਰਕਾਰ ਆ। ਆ ਜਿਹੜਾ ਸਕੂਲ ਆ ਇੱਥੇ ਸਵਰਨ ਸਿੰਘ ਟਹਿਣਾ ਜਿਹੜਾ ਕਦੇ ਪੜ੍ਹਦਾ ਰਿਹਾ ਸੀ, ਤੇ ਇਹ ਹੈਗਾ ਜਿਹੜਾ ਟਹਿਣਾ ਪਿੰਡ।
ਇੱਥੇ ਜਦੋਂ ਆਪਾਂ ਟਹਿਣਾ ਪਿੰਡ ਪਾਰ ਕਰਦੇ ਆ ਤੇ ਫਰੀਦਕੋਟ ਨੂੰ ਸ਼ਹਿਰ ਨੂੰ ਜਿਹੜੀ ਸੜਕ ਪਾੜਦੀ, ਉਹਦੇ ਪਹਿਲਾਂ ਇੱਕ ਨਾਕਾ ਲੱਗਿਆ ਹੋਇਆ ਪੁਲਿਸ ਵਾਲਿਆਂ ਦਾ। ਕਈ ਕਈ ਵਾਰ ਉਹ ਘੇਰ ਵੀ ਲੈਂਦੇ ਆ, ਪਰ ਉਹ ਮਰਜ਼ੀ ਦੇ ਮਾਲਕ ਆ ਤੇ ਮਾੜਾ ਕਿਸੇ ਨੇ ਲੰਘਣਾ ਤੇ ਇੱਥੋਂ ਵੀ ਜਿਹੜਾ ਬਚ ਬਚਾ ਕੇ ਹੀ ਲੰਘਿਆ ਕਰੋ। ਜ਼ਿਆਦਾਤਰ ਤਾਂ ਇਹ ਸ਼ਾਮ ਨੂੰ ਘੇਰਦੇ ਆ, ਇਸ ਕੇ ਵੇਲੇ ਤਾਂ ਹਜੇ ਕੋਈ ਗੱਲਬਾਤ ਨਹੀਂ ਹੁੰਦੀ ਇਹਨਾਂ ਦੀ। ਬਠਿੰਡਾ ਬਾਹਠ ਕਿਲੋਮੀਟਰ ਇੱਥੋਂ ਤੇ ਅਬੋਹਰ ਹੈਗਾ ਇੱਕ ਸੌ ਪੈਂਤੀ ਕਿਲੋਮੀਟਰ ਤੇ ਫਰੀਦ ਕੋਟਕਪੂਰਾ ਇੱਥੋਂ ਤੇਰਾਂ ਕਿਲੋਮੀਟਰ ਰਹਿ ਜਾਂਦਾ ਫਰੀਦਕੋਟ ਤੋਂ। ਆਪਾਂ ਕੋਟਕਪੂਰੇ ਸ਼ਹਿਰ ਦੇ ਬਾਈਪਾਸ ਤੇ ਪਹੁੰਚ ਗਏ ਆ। ਇੱਥੋਂ ਦੇਵੀ ਵਾਲੇ ਰੋਡ ਤੇ ਜਾਵਾਂਗੇ ਸ਼ਾਰਟਕਟ ਤੇ, ਬਿਲਕੁਲ ਜਿਹੜਾ ਅੱਡੇ ਕੋਲੋਂ ਨਿਕਲ ਜਾਂਗੇ ਤੇ ਉੱਥੋਂ ਗਾਂਹ ਫਿਰ ਆਪਾਂ ਜਾਵਾਂਗੇ ਜੈਤੋ ਵਾਲੇ ਰੋਡ, ਜਿਹੜਾ ਕੋਟਕਪੂਰੇ ਤੇ ਜੈਤੋ ਵਾਲਾ ਰੋਡ, ਬਠਿੰਡੇ ਵਾਲਾ ਰੋਡ ਆ। ਤੇ ਇੱਥੋਂ ਤਕਰੀਬਨ ਜਿਹੜਾ ਵੱਡਾ ਰੋਡ ਵੀ ਜਾਂਦਾ ਮੋਗੇ ਤੋਂ ਜਿਹੜਾ ਬੱਸ ਸਟੈਂਡ ਵਾਲੇ ਪਾਸੇ ਨੂੰ ਕੋਟਕਪੂਰੇ ਨੂੰ। ਫਿਲਹਾਲ ਆਪਾਂ ਦੇਵੀ ਵਾਲੇ ਰੋਡ ਜਿਹੜਾ ਸ਼ਾਰਟਕਟ ਇੱਥੋਂ ਮਾਰਾਂਗੇ, ਇਹਦੇ ਨਾਲ ਵੀ ਦੋ ਢਾਈ ਕਿਲੋਮੀਟਰ ਦਾ ਫਰਕ ਪੈ ਜਾਂਦਾ ਵਾ। ਆ ਜਿਹੜਾ ਦੇਵੀ ਵਾਲਾ ਰੋਡ ਆ ਤੇ ਇਧਰਲੇ ਪਾਸੇ ਦੇਵੀ ਵਾਲਾ ਪਿੰਡ ਆ ਤੇ ਆਪਾਂ ਇੱਥੋਂ ਬਿਲਕੁਲ ਜਿਹੜਾ ਡੇਢ ਕੁ ਕਿਲੋਮੀਟਰ ਤੇ ਜਿਹੜਾ ਬੱਸ ਸਟੈਂਡ ਆ ਕੋਟਕਪੂਰੇ ਦਾ। ਲਓ ਜੀ, ਆਪਾਂ ਪਹੁੰਚ ਗਏ ਆ ਕੋਟਕਪੂਰੇ ਸ਼ਹਿਰ ਦੇ ਬਿਲਕੁਲ ਜਿਹੜਾ ਬੱਸ ਸਟੈਂਡ ਦੇ ਕੋਲੇ ਤੇ ਇਧਰਲੇ ਪਾਸੇ ਨੂੰ ਹੈਗਾ ਬੱਸ ਸਟੈਂਡ ਤੇ ਆਪਾਂ ਜਾਣਾ ਇਧਰਲੇ ਪਾਸੇ ਨੂੰ ਬਠਿੰਡੇ ਵਾਲੇ ਰੋਡ ਤੇ, ਜਿਹੜਾ ਢੈਨ ਵਾਲਾ ਰੋਡ ਆ, ਤੇ ਉਦੋਂ ਗਾਂਹ ਫਿਰ ਆਪਾਂ ਜੈਤੋ ਨੂੰ ਹੋ ਜਾਣਾ ਵਾ ਬਾਈਪਾਸ ਜਾ ਕੇ। ਜਿਹੜਾ ਆਹ ਹੈਗਾ ਬਾਬਾ ਦਿਆਲ ਸਿੰਘ ਚੌਂਕ। ਫਿਰ ਉੱਥੋਂ ਜੈਤੋ ਤਕਰੀਬਨ ਜਿਹੜਾ ਕੋਟਕਪੂਰੇ ਤੋਂ ਹੈਗਾ ਵਾ ਤੇਰਾਂ ਕੁ ਕਿਲੋਮੀਟਰ। ਇੱਥੇ ਆ ਜਾਂਦਾ ਸ਼ਹੀਦ ਭਗਤ ਸਿੰਘ ਕਾਲਜ, ਆਹ ਦੇਖ ਲਓ ਕੋਟਕਪੂਰੇ ਦਾ। ਇੱਥੇ ਉਹ ਜਿਹੜਾ ਫਿਲਮਾਂ ਵਾਲਾ ਐਕਟਰ ਜਿਹੜਾ ਪੰਮਾ, ਜਿਹੜਾ ਕਹਿੰਦਾ ਮੈਂ ਪੰਮਾ ਬੋਲਦਾ, ਉਹ ਇੱਥੇ ਪੜ੍ਹਦਾ ਰਿਹਾ ਇਸੇ ਕਾਲਜ 'ਚ ਹੀ ਤੇ ਉਹਦਾ ਜਿਹੜਾ ਜਨਮ ਸਥਾਨ ਵੀ ਕੋਟਕਪੂਰਾ ਹੀ ਆ, ਉਹ ਕੋਟਕਪੂਰੇ ਦਾ ਹੀ ਆ ਤੇ ਫਿਲਹਾਲ ਹੁਣ ਜਿਹੜਾ ਚੰਡੀਗੜ੍ਹ ਸ਼ਾਇਦ ਰਹਿੰਦਾ ਹੋਊਗਾ। ਕੋਟਕਪੂਰੇ ਤੋਂ ਤਕਰੀਬਨ ਚਾਰ ਪਿੰਡ ਆਉਂਦੇ ਆ ਜਿਹੜੇ ਕੋਟਕਪੂਰੇ ਤੋਂ ਜੈਤੋ ਦੇ ਵਿੱਚ। ਪਹਿਲਾਂ ਲਾਲਿਆਣਾ ਪਿੰਡ, ਫਿਰ ਨਾਨਕਸਰ, ਫਿਰ ਰਮਾਣਾ ਅਲਬੇਲ ਸਿੰਘ ਤੇ ਉਸ ਤੋਂ ਬਾਅਦ ਆਉਂਦਾ ਗੁਰੂ ਕੀ ਢਾਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਅਸਥਾਨ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਵਾ। ਉਹ ਜਿਹੜਾ ਪਿੰਡ ਵੀ ਇਸੇ ਰੋਡ ਤੇ ਹੀ ਆਉਂਦਾ ਵਾ। ਉਹ ਸਾਹਮਣੇ ਜਿਹੜਾ ਗੁਰਦੁਆਰਾ ਗੁਰੂ ਕੀ ਢਾਬ ਜਿਹੜਾ ਬਣਿਆ ਹੋਇਆ ਵਾ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ।
ਲਓ ਜੀ, ਇੱਕ ਹੋਰ ਇਤਿਹਾਸਕ ਸ਼ਹਿਰ ਆ ਗਏ ਆਪਾਂ ਜੈਤੋ, ਜਿੱਥੇ ਕਿ ਮੋਰਚਾ ਲੱਗਿਆ ਸੀਗਾ ਤੇ ਇਤਿਹਾਸ ਦੇ ਵਿੱਚ ਦਰਜ ਆ। ਤੇ ਛੋਟਾ ਜਿਹਾ ਸ਼ਹਿਰ ਆ ਇਹ ਵੀ ਜੈਤੋ, ਤੇ ਨਾਲ ਹੀ ਜਿਹੜਾ ਇੱਥੇ ਗੰਗਸਰ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਤੁਸੀਂ ਸਾਹਮਣੇ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਬਿਲਡਿੰਗ। ਤੇ ਬਾਹਲਾ ਵੱਡਾ ਸ਼ਹਿਰ ਨਹੀਂ ਹੈਗਾ ਇਹ। ਤੇ ਇੱਥੇ ਜੈਤੋ ਦਾ ਜਿਹੜਾ ਕਿਲ੍ਹਾ ਵੀ ਬਣਿਆ ਹੋਇਆ ਵਾ ਬਿਲਕੁਲ ਗੰਗਸਰ ਗੁਰਦੁਆਰਾ ਸਾਹਿਬ ਦੇ ਨਾਲ, ਤੇ ਹੁਣ ਉੱਥੇ ਜਿਹੜਾ ਉਹ ਪੁਲਿਸ ਸਟੇਸ਼ਨ ਬਣਿਆ ਹੋਇਆ ਵਾ। ਆਪਾਂ ਪਹੁੰਚ ਗਏ ਆ ਚੰਦਭਾਨ। ਨਾਲੇ ਤਾਂ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਡਿੰਪੀ ਚੰਦਭਾਨ ਦਾ ਘਰ, ਜਿਹੜਾ ਸਿੱਧੂ ਮੂਸੇ ਵਾਲੇ ਨੇ ਆਪਦੇ ਗਾਣੇ ਦੇ ਨਾਂ ਗਾਣੇ ਦੇ ਵਿੱਚ ਵੀ ਨਾਂ ਲਿਆ ਵਾ, ਡਿੰਪੀ ਚੰਦ ਭਾਨ, ਚੜ੍ਹਾਈ ਡਿੰਪੀ ਚੰਦ ਭਾਨ ਵਰਗੀ। ਤੇ ਉਹਦਾ ਘਰ ਵਿਖਾਉਣੇ ਆ। ਤੇ ਅੱਜ ਕੱਲ੍ਹ ਵੀ ਜਿਹੜੇ ਉੱਥੇ ਉਹਦੇ ਮਤਲਬ ਬੱਚੇ ਆ ਜਿਹੜੇ ਉਹ ਰਹਿੰਦੇ ਆ, ਵੈਸੇ ਸ਼ਾਇਦ ਫਿਲਹਾਲ ਉਹ ਕਹਿੰਦੇ ਬਾਹਰ ਰਹਿੰਦੇ ਆ। ਆਹ ਜਿਹੜੀ ਪਹਿਲਾ ਘਰ ਹੀ ਆ, ਜਿਹੜਾ ਗੇਟ ਆਹ ਬਣਿਆ ਹੋਇਆ ਵਾ, ਆਹ ਆ ਸਾਰੀ ਕੰਧ ਜਿਹੜੀ ਆ ਇਹ ਡਿੰਪੀ ਚੰਦਭਾਨ ਦਾ ਘਰ ਸੀਗਾ, ਤੇ ਇਧਰਲੇ ਪਾਸੇ ਜਿਹੜਾ ਇਹ ਗੇਟ ਵੱਡਾ ਬਣਿਆ ਹੋਇਆ ਵਾ। ਤੇ ਇੱਕ ਗੱਲ ਹੋਰ ਮਸ਼ਹੂਰ ਆ, ਜਿਹਦੇ ਆਪਾਂ ਕਿਸੇ ਨੂੰ ਉਹ ਉਹ ਜਿਹੇ ਬੰਦੇ ਨੂੰ ਕਹਿੰਦੇ ਆ ਨਾ, ਤੂੰ ਬੰਦਾ ਕਿ ਚੰਦਭਾਨ ਦਾ ਸਟੇਸ਼ਨ, ਇਹ ਉਹੀ ਪਿੰਡ ਆ, ਕਿਉਂਕਿ ਇੱਥੇ ਰੇਲਵੇ ਲਾਈਨ ਲੰਘਦੀ ਆ ਤੇ ਬਾਕੀ ਇਸੇ ਕਰਕੇ ਇੱਥੇ ਇੱਕ ਸਟੇਸ਼ਨ ਬਣਿਆ ਹੋਇਆ। ਤੇ ਪਤਾ ਨਹੀਂ ਕਿਹੜੇ ਸਿਆਣੇ ਨੇ ਗੱਲ ਬਣਾਈ ਹੋਈ ਆ, ਬੰਦਾ ਕਿ ਚੰਦਭਾਨ ਦਾ ਸਟੇਸ਼ਨ, ਤੇ ਉਹੀ ਇਹ ਚੰਦਭਾਨ ਆ। ਤੇ ਚੰਦਭਾਨ ਲੰਘ ਕੇ ਤੇ ਸੱਤ ਕਿਲੋਮੀਟਰ ਤੇ ਆਊਗਾ ਗੋਨਿਆਣਾ ਮੰਡੀ, ਉੱਥੋਂ ਆਪਾਂ ਜਿਹੜਾ ਇਹ ਮੁੜਾਂਗੇ ਏਅਰਪੋਰਟ ਵਾਲੇ ਪਾਸੇ ਨੂੰ। ਆਪਾਂ ਜਦੋਂ ਗੋਨਿਆਣਾ ਮੰਡੀ ਤੋਂ ਚੱਲੇ ਸੀ ਤੇ ਆਹ ਰੋਡ ਤੇ ਆ ਗਏ, ਇਹ ਹੈਗਾ ਮਹਿਮਾ ਸਰਜਾ ਵਾਲਾ ਰੋਡ, ਤੇ ਇੱਥੋਂ ਮਹਿਮਾ ਸਰਜਾ ਹੈਗਾ ਛੇ ਕਿਲੋਮੀਟਰ। ਵਿਰਕ ਕਲਾਂ ਪਿੰਡ ਦੇ ਵਿੱਚ ਜਿਹੜਾ ਇਹ ਏਅਰਪੋਰਟ ਬਣਿਆ ਹੋਇਆ ਵਾ, ਤੇ ਆਪਾਂ ਬਿਲਕੁਲ ਜਿਹੜਾ ਦੋ ਢਾਈ ਕਿਲੋਮੀਟਰ ਪਿੱਛੇ ਰਹਿ ਗਏ ਹੁਣ, ਪਹੁੰਚਣ ਵਾਲੇ ਆਪਾਂ ਏਅਰਪੋਰਟ ਤੇ। ਇੱਥੇ ਬੋਰਡ ਲੱਗਾ ਹੋਇਆ ਵਾ ਵਿਰਕ ਕਲਾਂ ਪਿੰਡ ਦਾ, ਵੱਡਾ ਵਿਰਕ ਕਲਾਂ ਪਿੰਡ ਆ ਜਿਹੜਾ ਜਿੱਥੇ ਇਹ ਬਣਿਆ ਹੋਇਆ ਏਅਰਪੋਰਟ। ਆਸੇ-ਪਾਸੇ ਜਿਹੜੇ ਆ ਟਿੱਬੇ ਟੁੱਬੇ ਹੀ ਆ, ਤੁਹਾਨੂੰ ਕੋਈ ਫੀਲਿੰਗ ਨਹੀਂ ਆਉਣੀ ਬਈ ਇੱਥੇ ਏਅਰਪੋਰਟ ਆ। ਬਾਈ ਗੇਟ ਤੋਂ ਇਨਕੁਆਰੀ ਕੀਤੀ ਆ, ਕਿਉਂਕਿ ਨਾ ਗੇਟ ਵੀ ਆ ਕੰਧ ਕੱਢੀ ਤੇ ਗੇਟ ਲੱਗਾ ਹੋਇਆ ਬਈ, ਇਹ ਨਹੀਂ ਬਈ ਤੁਸੀਂ ਧੁੱਸ ਦੇ ਕੇ ਅੰਦਰ ਵੜ ਜਾਓਗੇ। ਉੱਥੇ ਚਾਰ ਪੰਜ ਮੁਲਾਜ਼ਮ ਖੜੇ ਆ, ਗੱਡੀ ਨੰਬਰ ਲਿਖਦੇ ਆ, ਪੁੱਛਦੇ ਆ ਕੀ ਬਈ ਰਿਸੀਵ ਕਰਨਾ ਹੈ ਕਿ ਛੱਡਣਾ ਹੈ, ਕੀ ਆ ਹਨਾ, ਤੇ ਉਹ ਹਿਸਾਬ ਨਾਲ ਮਤਲਬ ਕਿ ਉਹ ਗਾਂਹ ਜਾਣ ਦਿੰਦੇ ਆ। ਤੇ ਆਪਾਂ ਆ ਗਏ ਏਅਰਪੋਰਟ ਤੇ, ਬਿਲਕੁਲ ਸਾਹਮਣੇ ਆ ਆ ਨਿੱਕਾ ਜਿਹਾ ਏਅਰਪੋਰਟ ਬਣਿਆ ਹੋਇਆ ਵਾ, ਦੇਖ ਸਕਦੇ ਹੋ ਬਾਈ। ਆ ਛੋਟਾ ਜਿਹਾ ਹਵਾਈ ਅੱਡਾ ਵਾ, ਆਹ ਦੇਖ ਲਓ ਬਾਈ, ਉਹ ਸਾਹਮਣੇ ਇੱਧਰ ਘਾਹ ਫੂਸ ਹੀ ਆ।
ਆਪਾਂ ਏਅਰਪੋਰਟ ਤੇ ਪਹੁੰਚ ਗਿਆ ਬਾਈ, ਆ ਦੇਖ ਸਕਦੇ ਹੋ ਏਅਰਪੋਰਟ ਮਗਰਲੇ ਪਾਸੇ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਆ ਜਰੂਰ ਜਿਹੜਾ ਆਪਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।